ਲਓ ਵੀ ਮਿੱਤਰੋ, ਤੁਹਾਨੂੰ ਫੋਰਡ ਦਿਖਾਉਣੇ 3600 ਆਪਾਂ, ਮਾਡਲ 94 ਹੈ ਤੇ 1,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਦੀ ਗੱਲ ਕਰ ਲਈ ਨਾ, ਮਾਡਲ 94 ਆ ਗਿਆ ਵੀਰੇ ਤੇ 94 ਦੇ ਹਿਸਾਬ ਨਾਲ ਟਰੈਕਟਰ ਦੇਖ ਲਓ, ਨਾ ਤਾਂ ਅੱਜ ਤੱਕ ਟਰੈਕਟਰ ਦੇ ਇਤਿਹਾਸ 'ਚ ਆਹ ਰੰਗ ਕਿਸੇ ਤੋਂ ਹੋਇਆ ਤੇ ਨਾ ਹੋਵੇ, ਤੇ ਨਾ ਇੰਨਾ ਸੋਹਣਾ ਰੰਗ ਕਿਸੇ ਟਰੈਕਟਰ ਦਾ ਅੱਜ ਤੱਕ ਆਇਆ ਤੇ ਨਾ ਆਵੇ, ਹਨਾ। ਤੇ ਬਾਕੀ ਕੀ ਹੈ ਇਹਦਾ ਫਿਰ, ਕੀ ਹਿਸਾਬ ਕਿਤਾਬ ਹੈ ਜੀਪ ਦਾ?
ਕੀ ਹਾਲ ਹੈ ਢਿੱਲੋਂ?
ਠੀਕ ਹੈ, ਵਧੀਆ ਵੀਰੇ।
ਇਹ ਟਰੈਕਟਰ ਢਿੱਲੋਂ 94 ਮਾਡਲ ਬਾਈ। ਇਹ ਟਰੈਕਟਰ ਬਾਈ ਵਿਕ ਚੁੱਕਿਆ ਸੀਗਾ ਪਿਛਲੇ ਹਫ਼ਤੇ 'ਚ।
ਅੱਛਾ।
ਆਪਾਂ ਪਹਿਲਾਂ ਵੀ ਦੱਸਿਆ ਸੀ ਬਾਈ, ਇਹ ਟਰੈਕਟਰ ਕਿਸੇ ਨੇ ਬੰਨ੍ਹ ਕੇ ਖਲਿਆਰਤਾ। ਨਾ ਤਾਂ ਲਿਆ, ਨਾ ਇਹਦੀ ਪਾਈ ਸਾਈ। ਟਰੈਕਟਰ ਰੋਕੀ ਰੱਖਿਆ ਬਾਈ ਇਹ।
ਮੁੜ ਕੇ ਮੁੱਕਰ ਗਿਆ।
ਮੁੜ ਕੇ ਪਤੰਦਰ ਕਹਿੰਦਾ ਬਾਈ ਤੁਸੀਂ ਤਲਵੰਡੀ 'ਚ ਫਰਾਡ ਵਾਲੇ ਬੈਠੇ ਹੋ।
ਅੱਛਾ।
ਦੱਸ ਕਿਹੜੀ ਗੱਲੋਂ ਪਤੰਦਰਾ, ਤੂੰ ਮੈਥੋਂ ਕੋਈ ਲਿਆ ਨਹੀਂ, ਮੈਂ ਤੇਰਾ ਕੋਈ ਲਿਆ ਨਹੀਂ।
ਕਮਾਲ। ਪਤਾ ਨਾ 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 ਨਾ
ਸਮੀਰ ਗੌਤਮ ਨਾਂ ਹੈਗਾ ਕੱਦੋ ਇਹਦਾ 1971 ਦਾ ਜਨਮ ਆ, ਸਿਆਣਾ ਮਿਆਣਾ ਬੰਦਾ, ਕੀ ਮੈਂ ਲਾਹਨਤਾਂ ਪਾਵਾਂ ਯਾਰ।
ਨਾ ਨਾ ਨਹੀਂ ਨਹੀਂ, ਤੂੰ ਸਾਨੂੰ ਇਹ ਗੱਲ ਕਹਿਣਾ ਵੀ ਤਲਵੰਡੀ 'ਚ ਫਰਾਡ ਬੈਠੇ ਐ, ਚੱਲ ਤਲਵੰਡੀ ਦਾ ਫਰਾਡ ਬੈਠੇ ਤੇ ਤੂੰ ਬਾਹਰ ਇਮਾਨਦਾਰ ਬੈਠਾ।
ਹਾਂ, ਗੱਲ ਤਾਂ ਉਹੀ ਆ ਬਾਈ ਵੀ ਟਰੈਕਟਰ ਨਾ ਮੰਨ ਕੇ ਖਲਿਆਰ ਕੇ ਨਹੀਂ।
ਹਾਂ, ਇਹਦੀ ਦੱਸ ਯਾਰ ਕੀ ਸਟੋਰੀ ਹੈ ਫਿਰ। ਹਾਂ ਹਾਂ,
ਇਹ ਬਾਈ 3600 ਓਰੀਜਨਲ ਟਰੈਕਟਰ ਆ ਸਾਰਾ, ਇੱਥੋਂ ਲੱਗ ਜਾ ਪਿਛਲੀਆਂ ਲੈਂਕਾਂ ਤੇ ਕਰ ਸਾਰਾ ਓਰੀਜਨਲ ਆ ਨਟ ਨਾਲ ਟਰੈਕਟਰ ਦਾ ਬਾਈ।
ਅੱਛਾ,
ਮਗਰਲੇ ਟਾਇਰ 60 ਪੈਸੇ ਆ, ਮੂਹਰਲੇ 40 45 ਪੈਸੇ ਆ।
ਹੂੰ,
36 10 ਵਾਲਾ ਢਿੱਲੋਂ ਪੰਪ ਲੱਗਿਆ ਟਰੈਕਟਰ ਤੇ।
ਅੱਛਾ
ਟਰੈਕਟਰ ਦੇ ਮਗਰਿਆੜ ਵੀ ਚੈੱਕ ਕਰਾ ਦੇ ਬਾਈ, ਸਾਰੇ ਨਾਲ ਦੇ A to Z tractor ਦੇ।
ਅੱਛਾ, ਹੂੰ,
ਮੂਹਰਲੀਆਂ ਲਾਈਟਾਂ ਹੋ ਗਈਆਂ, ਸੀਸੇ ਵੀ ਯਾਰ ਤੂੰ ਲਾਈਟਾਂ ਦੇ ਹੋਰ ਦੱਸ ਯਾਰ ਨਾਲ ਦੇ ਆ ਬਾਈ।
ਅੱਛਾ।
ਹੁਣ ਤੂੰ ਦੇਖ ਲਾ, ਗੇਅਰ ਇੰਜਨ ਦਾ ਤਾਂ ਯਾਰ ਇੰਨਾ ਚੰਗਾ, ਤੜਕੇ ਟਰੈਕਟਰ ਟਰਾਈ ਤੇ ਗਿਆ ਇਹ ਆਉਣ ਸਾਰ ਮੰਡੀ 'ਚ, ਠੀਕ ਆ।
ਤੇ ਗੇਅਰ ਇੰਜਨ ਕਿੰਨੇ ਕਿਵੇਂ ਦੀ ਹੂੰ, ਅੱਛਾ, ਹੂੰ,
ਕਿਲੋਮੀਟਰ ਵਾਂਗੂ ਬ੍ਰੇਕਾਂ ਦੇ ਪੈਰ ਰੱਖੀ ਰੱਖਿਆ ਬੰਦੇ ਨੇ ਟਰੈਕਟਰ ਨੂੰ।
ਅੱਛਾ, ਹੂੰ
ਤੂੰ ਐ ਮੰਨ ਲਾ ਹਵਾ ਮਾਣੀ ਭਾਵ ਵੀ ਨਹੀਂ ਦਿਖਾਈ ਬਾਈ ਟਰੈਕਟਰ। ਹੁਣ ਤੂੰ ਦੇਖ, ਮੈਂ ਕਿਹਾ ਟਰੈਕਟਰ ਤੇ ਬ੍ਰੇਕ ਵੀ ਟਰੈਕਟਰ ਦੇ ਇੰਨੇ ਸੈੱਟ ਆ, ਛੱਡ ਗੱਲਾਂ ਦੇ ਜਿੰਨੇ ਕਹਦੇ ਉਹ।
ਹੂੰ, ਉਹਨੇ ਜ਼ੋਰ ਲਾ ਲਿਆ ਪਰ ਇਹਦਾ ਜ਼ੋਰ ਲੱਗਿਆ ਨਹੀਂ। ਅੱਛਾ, ਨਹੀਂ ਫੋਰਡ ਬ੍ਰੇਕ ਨੂੰ ਕਹਿੰਦਾ ਹਨਾ।
ਤੇ ਉਰੇ ਲਿਆ, ਹੁਣ ਰੇਟ ਤੇ ਲਿਆ ਹੈਗਾ,
ਹੂੰ, ਅੱਛਾ, ਰੇਟ ਤੇ ਆ ਜਾ, ਇੱਥੇ ਆ ਜਾ ਹੁਣ, ਇੱਥੇ ਇੱਧਰ ਲਿਆ, ਇੱਧਰ ਇੱਧਰ ਇੱਧਰ, ਖੰਡ ਮੇਰੇ ਕੇ ਇੱਥੇ।
ਰੇਟ ਚੈੱਕ ਕਰਾ ਦੇ ਟਰੈਕਟਰ ਦਾ। 1,70,000 ਹੋ ਗਿਆ ਰੇਟ ਬਾਈ ਇਹਦਾ।
ਹੂੰ,
ਇੱਕੋ ਰੇਟ ਕਹਾਂਗੇ ਇਹਦਾ ਟਰੈਕਟਰ ਦਾ, ਨਾ ਵੱਧ ਨਾ ਘੱਟ ਬਾਈ, ਚਾਹੇ ਘਰੇ ਆਏ ਚਾਹੇ ਮੰਡੀ ਚ ਆ ਜਾਓ।
ਇੱਕੋ ਕਹਦੇ। ਹੂੰ, ਅੱਛਾ,
1,40,000 ਦਾ ਟਰੈਕਟਰ ਦੇਊਂਗਾ ਬਾਈ, ਠੀਕ ਆ ਬਾਈ।
30,000 ਰੁਪਏ ਘਟਾ ਕੇ।
ਤੇ 1000 ਰੁਪਏ ਚਾਬੀ ਨਾ ਛੋੜ, ਠੀਕ ਆ, ਖੁਸ਼ ਹਾਂ।
ਓ ਅੱਛਾ, ਠੀਕ ਹੈ ਜੀ, ਜਮਾ ਮੈਂ ਤਾਂ ਓਕੇ ਬਾਗੋ ਬਾਗ। ਤੇ ਉਸ ਤੋਂ ਅੱਗੇ ਆਹ।
ਤੇ ਅੱਗੇ ਦਿਖਾ ਦੇ 97 ਮਾਡਲ 475 ਬਾਈ।
ਅੱਛਾ, ਇਹਦੀ ਸਟੋਰੀ ਦੱਸੀ ਚੱਲ।
ਇਹ ਤਾਂ 65 ਦੇ ਮੁੱਲ ਦਾ ਬਾਈ, 40 45 ਪੈਸੇ ਚਾਰੇ ਟਾਇਰ ਆ ਇਹਦੇ।
ਹੂੰ,
ਮਗਰਿਆੜਾਂ ਦਾ ਐਡਾ ਚੰਗਾ ਕਿਤੇ ਪਾਹ ਵੀ ਨਹੀਂ ਲੱਗਿਆ।
ਤੇ ਗੇਅਰ ਇੰਜਨ।
ਗੇਅਰ ਇੰਜਨ ਦਾ ਬੜਾ ਚੰਗਾ ਬਾਈ, ਬੈਟਰੀ ਨਵੀਂ ਆ। ਉਰੇ ਲਿਆ,
ਹੂੰ, ਲੈ ਆਈ ਆਪਣੇ ਪਛੇ
ਤੇਲ ਚੈੱਕ ਕਰਾ ਦੇ,
ਮਾਰੀ ਕਰਾਂ।
ਨਵਾਂ ਤੇਲ ਆ ਬਾਈ, ਕਿਸੇ ਪਾਸੋਂ ਵੀ ਨਹੀਂ ਮਾੜਾ ਇਹ।
ਅੱਛਾ, ਹੂੰ, ਟਾਇਰ ਕਿੰਨੇ ਕੁ ਪੈਸੇ ਕਿਹਾ ਸੀ?
ਬੈਟਰੀ ਨਵੀਂ ਆ, ਟਾਇਰ ਹੈਗਾ 40 45 ਪੈਸੇ ਬਾਈ, 65 ਨਹੀਂ ਬਾਈ ਕੋਈ ਦਿੰਦਾ ਹੈਗਾ।
40 45 ਪੈਸੇ ਨਾ।
ਰੀਜਨਲ ਆ, ਪੰਜਾਬ ਨੰਬਰ ਆ, 97 ਮਾਡਲ, 4 ਸਿਲੰਡਰ ਟਰੈਕਟਰ ਆ ਗਿਆ ਬਾਈ।
ਹੂੰ, ਗੇਅਰ ਇੰਜਨ ਦਾ ਚੰਗਾ ਹੈ।
ਰੇਟ ਚੈੱਕ ਕਰਾ ਦੇ, ਬਾਹਲਾ ਚੰਗਾ ਬਾਈ। ਤੇ ਸਟੀਅਰਿੰਗ ਦਾ ਵੀ ਨਾ ਪਾਵਰ ਵਰਗਾ ਹੈਗਾ।
1,38,000 ਆਸ਼ਾ ਨਹੀਂ ਦਿੰਦਾ ਇੰਨੇ ਤਾਂ ਕੋਈ।
ਤੇ ਇਹਦਾ ਭਰਿਆ ਹੀ 138 ਤੇ ਟਰੈਕਟਰ ਦੇਵਾਂਗੇ ਆਪਾਂ ਬਾਈ 1,20,000, ਠੀਕ ਆ ਬਾਈ।
ਹੂੰ,
ਅੱਗੇ ਹੋਰ ਲਿਆ, ਉਰੇ ਆ ਜਾ।
ਆ ਜਾਓ, ਆ ਜਾ, ਲਿਆ ਕਰਾਂ।
ਆਹਾ।
ਅੱਗੇ 35 ਵਾਲਾ ਸਵਰਾਜ ਦਿਖਾ ਦੇ ਬਾਈ। ਮੂਹਰਲੇ ਟਾਇਰ ਟਰੈਕਟਰ ਦੇ ਨਵੇਂ ਵਰਗੇ ਆ, ਮਗਰਲੇ ਹੈਗੇ 70 ਕੁ ਪੈਸੇ।
ਅੱਛਾ।
ਸ਼ੋਅ ਦਾ ਮਾੜਾ ਮੋਟਾ ਤਾਹਾਂ ਤੋਂ ਬਾਈ ਹੋਇਆਗਾ, ਬਾਕੀ ਸਾਰਾ ਓਰੀਜਨਲ ਹੈਗਾ। ਗਲਿਆ ਫਲਿਆ ਕਿਤੋਂ ਨਹੀਂ ਹੈਗਾਗਾ। ਚੈੱਕ ਕਰਾ ਦੇ।
ਗੇਅਰ ਇੰਜਨ ਕਦੋਂ ਕਿਵੇਂ ਹੈ?
ਗੇਅਰ ਇੰਜਨ ਦਾ ਪੂਰਾ ਚੰਗਾ ਬਾਈ, ਆਪਦੀ ਤਸੱਲੀ ਕਰ ਲਿਓ।
ਨੰਬਰ ਹਰਿਆਣਾ, ਪੰਜਾਬ?
ਨੰਬਰ ਹਰਿਆਣਾ ਬਾਈ।
ਹਰਿਆਣਾ ਜੀ।
ਹਰਿਆਣਾ ਨੰਬਰ ਬਾਈ।
ਨੰਬਰ ਹਰਿਆਣਾ ਆ ਗਿਆ। ਬਾਕੀ ਇਹਦਾ ਐਫੀਡੇਵਿਟ ਚੱਲਣਾ ਹਨਾ, ਤੇ ਰੇਟ ਤੇ ਆ ਕੇ ਗੱਲ ਮੁੱਕ ਜੂ।
ਰੇਟ ਚੈੱਕ ਕਰਾ ਦੇ ਟਰੈਕਟਰ ਦਾ ਬਾਈ।
1,40,000 ਰੁਪਇਆ 95 ਮਾਡਲ ਦਾ।
ਟਰੈਕਟਰ ਦੇ ਦਾਂਗੇ ਬਾਈ 1,20,000 ਦਾ। ਠੀਕ ਆ ਬਾਈ।
1.20 ਦਾ। ਠੀਕ ਹੈ ਜੀ।
ਤੇ ਅੱਗੇ ਆਸ਼ਾ ਪਾ ਦੇ ਇੱਕ ਲਿਆ।
ਇੱਥੇ ਆਸ਼ੇ ਤੇ ਆ ਜਾ।
ਇਹ 95 ਮਾਡਲ ਆ ਗਿਆ ਬਾਈ, ਬਠਿੰਡਾ ਨੰਬਰ ਆ ਗਿਆ, ਫਸਟ ਓਨਰ ਆ ਗਿਆ।
ਅੱਛਾ।
ਟਾਇਰ ਹੈਗੇ ਟਰੈਕਟਰ ਦੇ ਬਾਈ ਅੱਧੇ ਚਾਰੇ।
ਅੱਛਾ।
ਪੰਜਾਬ ਦਾ ਨੰਬਰ ਆ ਗਿਆ ਬਠਿੰਡੇ ਦਾ, ਬੈਟਰੀ ਵੱਡੀ ਆ, ਸੈਲਫ ਸਟਾਰਟ ਆ ਬਾਈ, ਕੰਟਰੋਲ ਲਿਫਟ ਆ।
ਅੱਛਾ।
ਮੂਹਰਲੇ ਰਿੰਮਾਂ ਤੇ ਏਜੰਸੀਆਂ ਦੇ ਮੋਹਰਾਂ ਵੀ ਬਾਈ ਹਜੇ ਪਈਆਂ ਨੇ। ਤੇ ਇਹਦਾ ਵੀ ਬਸ ਬਾਹਲਾ ਨਮੇੜ ਹੀ ਦੇ, ਇੱਥੇ ਖੜ ਕੇ ਭਲਾ ਕੋਈ ਚੱਕਰ ਨਹੀਂਗਾ, ਚੈੱਕ ਕਰਾਉਣਾ ਕਰਾ ਦੇ, ਨਹੀਂ ਦਿਸੀ ਜਾਂਦਾ ਇਹ ਤਾਂ।
ਅੱਛਾ। ਅੱਛਾ, ਕਿੰਨੇ ਦਾ ਹੋ ਜਾਊਗਾ?
ਟਰੈਕਟਰ ਦਾ ਰੇਟ ਆ ਬਾਈ 1,38,000 ਰੁਪਿਆ। ਟਰੈਕਟਰ ਦਾ ਇੱਕੋ ਰੇਟ ਕਹਾਂਗੇ ਬਾਈ ਇਹਦਾ, ਘਟਾਵੇ ਨਾ ਬਾਈ ਕੋਈ।
ਅੱਛਾ।
1,20,000 ਦਾ ਟਰੈਕਟਰ ਦੇਵਾਂਗੇ ਬਾਈ ਤੇ ਚਾਬੀ ਨਾ 1000।
ਤੇ ਗੇਅਰ ਇੰਜਨ ਕਿੰਨੇ ਕਿੰਨੇ?
ਗੇਅਰ ਇੰਜਨ ਦਾ ਬਾਹਲਾ ਚੰਗਾ, ਜਿੰਨੇ ਲੋਡ ਤੇ ਚੱਲਿਆ ਨਾ ਬਾਈ ਇਹ, ਆਪਾਂ ਜ਼ਿਮੀਂਦਾਰ ਨਹੀਂ ਇਹਨੂੰ ਚਲਾ ਸਕਦੇ।
ਅੱਛਾ।
ਆਲੂਆਂ ਦੀ ਚੱਲਿਆ ਇਹ, ਬਠਿੰਡੇ ਤੋਂ ਗਿੱਦੜਬਾਹਾ, ਗਿੱਦੜਬਾਹੇ ਤੋਂ ਬਠਿੰਡਾ, ਉਰੇ ਲਿਆ ਹੁਣ ਮੈਂ ਇਹਨੇ ਕਸਾਤੀਆਂ।
ਅੱਛਾ, ਪੱਟ ਦੀ ਸੜਕ ਹੈ ਬਠਿੰਡੇ ਤੋਂ ਗਿੱਦੜਬਾਹਾ ਨਹੀਂ। ਅੱਛਾ।
ਅੱਗੇ ਲਿਆ 94 ਮਾਡਲ, ਇਹ ਵੀ ਪੰਜਾਬ ਨੰਬਰ ਆ ਫਰੀਦਕੋਟ ਦਾ ਬਾਈ। ਤੇ ਇਹਦੇ ਮੂਹਰਲੇ ਟਾਇਰ ਤਾਂ ਬਾਈ ਗੁੱਡੀ ਛਾਪ ਦੇ ਜੇ ਆ, ਮਗਰਲੇ ਟਾਇਰ ਹੈਗੇ 80 85 ਪੈਸੇ ਟਰੈਕਟਰ ਦੇ।
ਅੱਛਾ। ਅੱਛਾ।
ਇਹਦੀ ਸਰਵਿਸ ਕਰਾਉਣ ਵਾਲੀ ਆ ਬਾਈ ਟਰੈਕਟਰ ਦੀ। ਬਾਕੀ ਗੇਅਰ ਇੰਜਨ ਆ, ਜਿੰਨਾ ਕਹਦੇ ਓਨਾ ਚੰਗਾ, ਗਲਿਆ ਫਲਿਆ ਇਹ ਵੀ ਨਹੀਂ ਕਿਤੋਂ। ਮਗਰਲੇ ਰੈਂਪ ਚੈੱਕ ਕਰਾ ਦੇ ਬਾਈ ਜਾਵਾਂ, ਮੱਖੀ ਤਿਲਕਦੀ ਆ।
ਕਰਾਈ ਕਰਾ ਕੁਝ।
ਡੈਕ ਡੁੱਕ ਲੱਗਿਆ, ਐਵੇਂ ਜਿੱਕਰੀ ਦੇਵਾਂਗੇ ਬਾਈ, ਸਾਰਾ ਰੀਜਨ ਵਾਲਾ ਬਾਈ।
ਰੰਗ ਪੇਂਟ ਸਾਰਾ ਨਾਲ ਦਾ ਆ ਗਿਆ। ਗੇਅਰ ਇੰਜਨ ਕੰਨੀ ਓਕੇ ਜਮਾ, ਜਿਵੇਂ ਮਰਜ਼ੀ ਅਗਲਾ ਲੈ ਜੇ।
ਮੈਂ ਕਿਹਾ ਜਿੰਨਾ ਕਹਦੇ ਓਨਾ ਚੰਗਾ ਬਾਈ। ਇਹ ਤਾਂ ਹੁਣ ਤੂੰ ਐ ਮੰਨ ਲਾ ਪੰਜਾਬ ਬਾਈ, ਪੰਜਾਬ ਫਰੀਦਕੋਟ ਵੀ।
ਨੰਬਰ ਹਰਿਆਣਾ ਕਿ ਪੰਜਾਬ? ਨੰਬਰ ਪੰਜਾਬ।
ਜਿਉਂ ਤੂੰ ਐ ਮੰਨ ਲਾ ਯਾਰ ਹੜ੍ਹ ਹੁਣ ਆਉਣ ਜੇ ਕਰਕੇ ਵੀ ਮੰਦਾ ਪੈ ਗਿਆ, ਚੀਜ਼ਾਂ ਦਾ ਫਰਕ ਪੈ ਗਿਆ।
ਮੰਦਾ ਪੈ ਗਿਆ ਨਹੀਂ ਬਹੁਤ
ਨਹੀਂ ਜਿੰਨੇ ਭਰੇ ਆ ਨਾ ਇਹ 38 38 35 35 ਦੇ ਵਿੱਚ ਆ ਬਾਈ, ਇਹ ਵਿਕਦੇ ਆ।
ਵਿੱਚ ਹੀ ਹੈ।
ਹੁਣ ਆਪਦੀ ਵੀ ਖਰੀਦ ਉੱਚੀ ਆ, ਦੇ ਨਹੀਂ ਰਹੇ ਘੱਟ ਕੇ ਬਾਈ।
1,42,000 ਰੁਪਏ ਡਿਮਾਂਡ ਹੈ।
ਇਹਦਾ ਇੱਕੋ ਰੇਟ ਕਹਾਂਗੇ ਬਾਈ, 1.25 ਲੱਖ ਦਾ, ਲੱਖ ਦਾ।
ਸਵਾ ਸਵਾ ਲੱਖ ਸੇ ਇੱਕ ਲੜਾਊ ਹੈ।
ਬਸ ਕੋਈ ਮਰਜ਼ੀ ਲੜਾਈ ਚ ਨਹੀਂ, ਟਰੈਕਟਰ ਨਹੀਂ ਮਾੜਾਗਾ। ਜੇ ਤੈਨੂੰ ਪਿੰਡ ਚ ਗਏ ਨੂੰ ਵੀ ਕੋਈ ਨਿੰਦੀ ਜੇ ਟਰੈਕਟਰ ਨੂੰ, ਪੁੱਠਾ ਛੱਡ ਜੀ ਆਪਣਾ, ਸਾਂਭ ਕੇ ਰੱਖ ਲੈ ਇਹਨੂੰ, ਹੁਣ ਲੈ ਜਾ, ਜਿੰਨੇ ਦਾ ਹੁਣ ਦੇਊਂਗਾ ਰਸੀਦ ਭਰਾ ਲਾ, ਮਗਰ ਲਿਖਾ ਲਈ, ਐਵੇਂ ਜ਼ਿਕਰ ਹੀ ਪਿਆ ਰਹੇ ਇਹ।
ਅੱਛਾ। ਅੱਛਾ।
ਵਿਸਾਖੀ ਵੇਲੇ ਕੱਟ ਲੂੰ ਇਹਨੂੰ, ਉਹਨੇ ਦਾ ਵਿੱਚ ਕੰਮ ਲੈ ਲਾ ਸਿਆਲੋ ਸਿਆਲ ਜਿੰਨਾ ਲਈਦਾਗਾ, ਰਸੀਦ ਤੇ ਲਿਖ ਲਈ, ਵਿਸਾਖੀ ਵੇਲੇ ਕੱਟ ਲੂੰ ਇਹਨੂੰ ਜਿੰਨੇ ਦਾ ਦੇਊਂਗਾ ਮੈਂ, ਜਿੰਨੇ ਦਾ ਦੇਊਂਗਾ।
ਅੱਛਾ, ਜਿੰਨੇ ਦੇਗਾ ਇਹ ਟੁੱਟ ਭੱਜ ਨਾ ਹੋਵੇ, ਚਲ ਕੰਮ ਲੈ ਲਾ।
ਐਵੇਂ ਜ਼ਿਕਰ ਹੀ ਪਿਆ ਰਹੇ, ਟੁੱਟ ਭੱਜ ਨਾ ਹੋਵੇ। ਹੁਣ ਜਿਵੇਂ ਸ਼ੋਅ ਆ ਐਵੇਂ ਜ਼ਿਕਰ ਪਈ ਆ, ਕੋਈ ਐ ਨਾ ਰਗੜਾ ਨਾ ਪਿਆ ਹੋਵੇ, ਝਰੀਟਾ ਝਰੂਟਾ ਨਾ, ਕੰਮ ਲੈ ਲਾ।
ਹਾਂ, ਡੈਂਟ ਡੁੰਟ ਨਾ ਪਵੇ, ਅਗਲਾ ਤੋੜ ਲਿਆਵੇ। ਹਾਂ ਹਾਂ, ਸਕ੍ਰੈਚ ਨਾ ਪਵੇ, ਜਿੰਨਾ ਵੀ ਜੋ ਵੀ ਹੈਗਾ ਕੰਡੀਸ਼ਨ ਆਏ ਮਿਲ ਜੇ ਹਨਾ।
ਸਵਾ ਮੈਨੂੰ ਦੇ ਕੇ ਜਾਏਗਾ, ਉਹੋ ਜਿਹਾ ਤੂੰ ਵਿਆਜ ਲਾ ਲਾ, ਕੰਮ ਲੈ ਦੇਗਾ ਦੁਬਾਰੇ ਫੇਰ ਤੇਰੀ ਪੇਮੈਂਟ ਪੂਰੀ ਫੇਰ ਹੋਊ।
ਇਹ ਤਾਂ ਫਿਰ ਮੈਂ ਹੀ ਲੈ ਜੂ ਯਾਰ ਤੇਥੋਂ ਜਿੱਦੇ ਐ ਕਰ ਲਾਂਗੇ ਹਨਾ।
ਤੂੰ ਨਹੀਂ ਜਿੱਦੇ ਤੂੜੀ ਤਾਂ ਤੂੜੀ ਢੋਣੀ ਹੋਈ।
ਹਾਂ, ਤੂੜੀ ਢੋਣੀ ਹੋਈ। ਤੇ ਲਓ ਵੀ ਦੋਸਤੋ, ਨੰਬਰ ਹੈ ਜਿਹੜਾ ਆਪਾਂ ਦੀਪ ਦਾ ਵੀਡੀਓ ਛੱਡਾਂਗੇ
ਤੇ ਵੀਡੀਓ ਨੂੰ ਨਾ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੀ। ਬਿਲਕੁਲ।
ਵੀਡੀਓ ਕਿਉਂ ਦੁਬਾਰੇ ਪਾਉਣੀ ਪਈ ਸਾਵੇਂ ਟਰੈਕਟਰਾਂ ਦੀ, ਵਿਊ ਨਹੀਂ ਬਾਈ ਇਹ ਚੱਲੀ ਨਹੀਂ।
ਵੀ ਉਹਦਾ ਰੀਜਨ ਪਤਾ ਕੀ ਹੈ?
ਜੇ ਚੱਲੀ ਹੁੰਦੀ ਨਾ ਬਾਈ ਇਹ ਰਹਿੰਦਾ ਉਹ ਨਹੀਂ ਰਹਿੰਦਾ ਸੀ ਜਿਹੜਾ ਉਹ ਖੜਾ ਗਾ 3600 ਸੜਕ ਤੇ ਲਾਇਆ।
ਉਹਦਾ ਰੀਜਨ ਪਤਾ ਕੀ ਹੈ? ਮੈਨੂੰ ਪਤਾ ਕਿਉਂ ਨਹੀਂ ਚੱਲੀ। ਇਸ ਟਾਈਮ ਜਿੰਨੀਆਂ ਵੀ ਟ੍ਰੈਂਡਿੰਗ ਚ ਆ ਰਹੀਆਂ, ਸਾਰੀਆਂ ਫਲੱਡ ਵਾਲੀਆਂ ਵੀਡੀਓ ਆ ਰਹੀਆਂ, ਤੇ ਸਾਡਾ ਟਰੈਕਟਰ ਟੋਟਲ ਵਾਲੇ ਵੀਡੀਓ ਸਟਕ ਹੋਈਆਂ ਪਈਆਂ ਇੱਕ ਜਗ੍ਹਾ ਤੇ।
ਇਹ ਤਾਂ ਹੈ, ਪੂਰਾ ਹੀ ਪੈਂਦਾ ਫਰਕ।
ਇਹ ਚੀਜ਼ ਦਾ ਫਰਕ ਪੈ ਗਿਆ।
ਆ ਦੋ ਟਰੈਕਟਰ ਨਾ ਜੇ ਤੁਸੀਂ ਵੀਡੀਓ ਸ਼ੇਅਰ ਕਰ ਦੋ ਬਾਈ, ਆ ਦੋ ਰਹਿੰਦੇ ਨਹੀਂ ਜਿਹੜੇ ਸੜਕ ਤੇ ਲੱਗੇ ਪਏ ਆ। ਠੀਕ ਆ ਬਾਈ, ਤੇ ਪੇਜ ਨੂੰ ਕਰ ਲਿਓ ਫੋਲੋ, ਕਮੈਂਟ, ਲਾਈਕ, ਸ਼ੇਅਰ ਕਰਕੇ ਆ ਜਾਓ ਬਾਈ। ਹਜ਼ਾਰ ਹਜ਼ਾਰ ਰੁਪਏ ਚਾਬੀ ਨਾਲ ਛੱਡ ਦਾਂਗੇ ਆਪਾਂ।
ਲਓ ਵੀ ਦੋਸਤੋ, ਇਹ ਵੀ ਇੱਕ ਤਰ੍ਹਾਂ ਦਾ ਉਹੀ ਹੋ ਗਿਆ ਨਾ।
ਹਾਂ, ਤੇ ਨੰਬਰ ਕਰ ਲਓ ਨੋਟ ਬਾਈ, 9478749391। ਜੇ ਮੇਰੇ ਨਾਲ ਨਾ ਸੌਦਾ ਬਣੇ, ਢਿੱਲੋਂ ਨੂੰ ਪਾ ਲਓ ਵਿੱਚ ਬਾਈ। ਢਿੱਲੋਂ, ਮਾੜਾ ਨੰਬਰ ਬੋਲ ਦੇ, ਕਮੈਂਟਾਂ 'ਚ ਤੇਰਾ ਵੀ ਮੰਗਦੇ
ਮੇਰਾ ਨੰਬਰ ਹੈਗਾ ਵੀਰੇ 83605 14473, 8360514473, ਇਹ ਮੇਰਾ ਨੰਬਰ ਹੈ। ਬਾਕੀ ਮੇਰੀ ਪ੍ਰੋਫਾਈਲ ਚੋਂ ਕੱਢ ਲਿਓ, ਉੱਥੇ ਲਿਖਿਆ ਹੋਇਆ। ਜ਼ਿੰਮੇਵਾਰੀ ਯਾਰ ਆਪਣੀ ਹੈ ਇਹਦੇ ਬੰਦੇ ਦੀ।
ਇਹਨੂੰ ਨਾਲ ਲਿਆਇਓ ਤੁਸੀਂ, ਇਹ ਤੁਹਾਡਾ ਸੌਦਾ ਕਰਾ ਦੂ ਬਾਈ।
ਕਰਾ ਦਿਆਂਗੇ।
ਨਾ ਤਾਂ ਇੱਥੋਂ ਲਵੇ ਕੁਛ ਇਹ, ਨਾ ਮੈਥੋਂ।
ਲੈਣਾ ਮੈਂ ਕੁਛ
ਇਹਨੂੰ ਲਿਆਈ ਬਸ।
ਬਸ।